ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅਗਲੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਟ੍ਰਾਂਜੈਕਸ਼ਨ ਪੀਰੀਅਡ ਦੇ ਬਾਰੇ, ਵੀ ਪਸ਼ੂ ਨੂੰ ਮਹੀਨਾ ਸੂਣ ਤੋਂ ਪਹਿਲਾਂ ਕਿਹੜੀ ਖੁਰਾਕ ਦੇਣੀ ਚਾਹੀਦੀ ਹੈ ਤੇ ਮਹੀਨਾ ਬਾਅਦ ਕਿਹੜੀ ਖੁਰਾਕ ਦੇਣੀ ਚਾਹੀਦੀ ਹੈ। ਜਿਵੇਂ ਕਿ ਆਪਣੇ ਸਾਰੇ ਭਰਾਵਾਂ ਜਿਹੜੇ ਆਪਾਂ ਨੂੰ ਦੇਖਦੇ ਨੇ, ਆਪਣੇ ਨਾਲ ਜੁੜੇ ਹੋਏ ਨੇ, ਜਿਹੜੀ ਆਪਣੀ ਆਹ ਗਾਂ ਗੀ, ਇਹ ਸੂਣ ਵਾਲੀ ਆ। ਪਰ ਕੀ ਹੁੰਦਾ ਨਾ, ਅਸਲ 'ਚ ਹੁੰਦੀ ਸਾਰੀ ਰੱਬ ਦੀ ਮਰਜ਼ੀ ਆ। ਜਿਹੜਾ ਰੱਬ ਨੇ ਜਿੰਨਾ ਕੁ ਦੇਣਾ ਹੁੰਦਾ ਗਾ, ਰੱਬ ਨੇ ਉਨਾ ਹੀ ਦੇਣਾ ਗਾ। ਬੰਦਾ ਕਿੰਨੇ ਹੀ ਜ਼ੋਰ ਲਾ ਲੇ, ਜਿਵੇਂ ਕਹਿੰਦੇ ਹੁੰਦੇ ਨਾ ਵੀ ਜੇ ਰੱਬ ਚਾਹੇ ਤਾਂ ਉਹ ਸੁੱਤੇ ਪਏ ਨੂੰ ਵੀ ਰਾਜਾ ਬਣਾ ਦਿੰਦਾ, ਤੇ ਜੇ ਰੱਬ ਨੇ ਖੋਹਣਾ ਹੋਵੇ, ਰੱਬ ਹੱਥ 'ਚੋਂ ਵੀ ਖੋਹ ਕੇ ਲੈ ਜਾਂਦਾ ਹੁੰਦਾ। ਬਸ ਕੁਛ ਐਵੇਂ ਜਿਹੀ ਸੀਨ ਆਪਣੇ ਨਾਲ ਹੋਇਆ ਹੈਗਾ। ਜਿਹੜੀ ਆਪਣੀ ਆਹ ਗਾਂ ਗੀ, ਇਹਦੇ ਨਾਲ ਸੂਣ 'ਚ ਅੱਜ ਮੈਨੂੰ ਲੱਗਦਾ ਲਗਭਗ ਅੱਜ 4-5 ਕੁ ਤਰੀਕ ਹੋ ਗਈ, ਇਹ 7-8 ਕੁ ਦਿਨ ਰਹਿ ਗਏ ਇਹਦੇ ਸੂਣ ਦੇ ਵਿੱਚ। ਜੇ ਆਪਾਂ ਤੁਹਾਨੂੰ ਇਹਦੀ ਅਡਰ ਕੁਆਲਿਟੀ ਦੀ ਗੱਲ ਕਰੀਏ ਤੇ ਆਹ ਦੇਖ ਸਕਦੇ ਹੋ, ਆਹ ਇਹਦੀ ਅਡਰ ਕੁਆਲਿਟੀ ਆ। ਚੱਕਰ ਕੀ ਆ, ਇਹਨੂੰ ਜਿਹੜੀ ਆਪਣੇ ਲਵੇ ਖੁਰਾਕ ਆਪਣੇ ਕੋਲੇ ਸਾਰੀ ਪਈ ਆ ਜਿੰਨੀ ਇਹਨੂੰ ਚਾਹੀਦੀ ਆ। ਟ੍ਰਾਂਜੈਕਸ਼ਨ ਫੀਡ ਪਈ ਆ, ਵਿਟਾਮਿਨ ਐਚ ਪਿਆ ਗਾ, ਵੀ ਆਪਾਂ ਕਹਿ ਲਈਏ ਜੈਗਰੋ ਪਾਊਡਰ ਵੀ ਪਿਆ ਗਾ ਤੇ ਮਿਨਰਲ ਮਿਕਸਚਰ ਵੀ ਪਿਆ ਗਾ, ਸਾਰਾ ਕੁਛ ਪਿਆ ਗਾ। ਹੁਣ ਮੇਰੇ ਦੋ ਤਿੰਨ ਆਈਟਮਾਂ ਹੋਰ ਪਈਆਂ ਨੇ, ਜਿਵੇਂ B5 ਦੇ ਇੰਜੈਕਸ਼ਨ ਹੁੰਦੇ ਨੇ, ਉਹ ਵੀ ਪਏ ਨੇ, ਬਫ ਗਰੋ ਐਚ ਵੀ ਪਿਆ ਗਾ, ਜਿਹੜਾ B5 ਦੇ ਨਾਲ ਦਾ ਹੀ ਟੀਕਾ ਹੁੰਦਾ, B5 ਲਾਉਂਦੇ ਆਪਾਂ ਨਾ, ਤੇ B5 ਦੇ ਬਿਲਕੁਲ B5 ਦਾ ਕੰਮ ਕਰਦਾ, ਪਰ ਉਹ ਬਫ ਗਰੋ ਐਚ ਹੈਗਾ, ਉਹ B5 ਤੋਂ ਸਸਤਾ ਆਉਂਦਾ ਹੈਗਾ। ਬਸ ਉਹ ਵੀ ਆਪਣੇ ਕੋਲੇ ਉਹ ਵੀ ਇੰਜੈਕਸ਼ਨ ਪਿਆ ਹੈਗਾ। ਤੇ ਇੱਕ ਆਪਣੇ ਲਵੇ ਦੋ ਪਾਊਡਰ ਹੋਰ ਨੇ, ਉਹ ਮੇਰੇ ਹੁਣ ਇੱਕ ਈਸਟ ਪਿਆ ਹੈਗਾ। ਤੇ ਮੈਂ ਵੀਡੀਓ ਉੱਤੇ ਵੀ ਚਲਾ ਵੀ ਦੇਊਂਗਾ ਵੀ ਆ ਵੀ ਕੱਲੀ ਮੈਂ ਗੱਲਾਂ ਨਹੀਂ ਮਾਰ ਰਿਹਾ, ਮੇਰੇ ਲਵੇ ਹੈਗੀਆਂ ਨੇ ਚੀਜ਼ਾਂ। ਜਿਹੜੀ ਮੈਂ ਅਸਲੀ ਗੱਲ ਕੀ ਕਹਿਣਾ ਚਾਹੁੰਦਾ ਵੀ ਉਹ ਵੀ ਪਿਆ ਕਿ ਤੇ ਇੱਕ ਬਫਰ ਵੀ ਪਿਆ ਗਾ, ਵੀ ਜਿਹੜੀਆਂ ਸੂਣ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਪੈਂਦੀਆਂ ਨੇ। ਇੱਕ ਲਿਵੋਸੈਲ ਕੰਪਨੀ ਦਾ ਕਾਫੀ ਮਹਿੰਗਾ ਪ੍ਰੋਡਕਟ ਆਉਂਦਾ ਉਹ, ਮੈਨੂੰ ਲੱਗਦਾ ਹੋਊਗਾ ਕੋਈ ਉਹ 2000 ਦੇ ਨੇੜੇ 'ਚ ਹੋਊਗਾ, 2000 ਤੋਂ ਥੋੜ੍ਹਾ ਬਹੁਤਾ ਮਹਿੰਗਾ ਵੀ ਹੋ ਸਕਦਾ, ਸਸਤਾ ਵੀ ਹੋ ਸਕਦਾ। ਤੇ ਉਹ ਵੀ ਪ੍ਰੋਡਕਟ ਪਿਆ ਗਾ ਵੀ ਜਿਹਨੂੰ ਵੱਡੇ ਬਰੀਡਰ ਪਾਉਂਦੇ ਆ, ਉਹ ਵੀ ਆਪਣੇ ਪ੍ਰੋਡਕਟ ਲੈ ਕੇ ਰੱਖਿਆ ਹੋਇਆ। ਚੱਕਰ ਕੀ ਹੋਇਆ ਨਾ, ਬਸ ਆਪਣਾ ਕੋਈ ਸਿਸਟਮ ਹੀ ਇਹੋ ਜਿਹਾ ਬਣਿਆ ਵੀ ਇਹਨੂੰ ਪਾਉਣ ਦਾ ਟਾਈਮ ਨਹੀਂ ਹੈਗਾ ਆਪਣੇ ਕੋਲ, ਜਿਹੜੀ ਮੇਨ ਗੱਲ ਆ। ਤਾਂ ਕਰਕੇ ਇਹਦੀ ਵੀ ਪਾ ਵੀ ਚਲੋ ਪਾਇਆ ਤਾਂ ਵੀ ਆਪਾਂ ਕਹਿ ਲਈਏ ਵੀ ਸਿੱਟ ਕੇ ਵੀ ਜਾ ਸਕਦੇ ਹਾਂ, ਕਦੋਂ ਵੀ ਪਾ ਸਕਦੇ ਹਾਂ। ਪਾਉਣ ਦੀ ਵੱਡੀ ਸਮੱਸਿਆ ਨਹੀਂ ਗੀ। ਵੱਡੀ ਸਮੱਸਿਆ ਤਾਂ ਇਹ ਆ ਗਈ ਵੀ ਆਪਣਾ ਜਿਹੜਾ ਪਹਿਲਾਂ ਵਾਲੀ ਜਗ੍ਹਾ ਸੀਗੀ, ਅੱਜ ਵੀ ਆਪਣੇ ਪਸ਼ੂ ਨੇ ਜਿਹੜੇ ਆਪਣੇ ਗੁਆਂਢੀਆਂ ਦੇ ਘਰੇ ਖੜ੍ਹੇ ਨੇਗੇ। ਜਿਹੜੀ ਮੇਨ ਗੱਲ ਆ ਵੀ ਪਾਉਣ ਦੀ ਸਮੱਸਿਆ ਨਹੀਂ ਹੈਗੀ, ਉਹ ਤਾਂ ਬੰਦਾ ਪਾ ਤਾਂ ਕਦੋਂ ਵੀ ਸਿੱਟ ਕੇ ਜਾ ਸਕਦਾ ਹੈਗਾ। ਮੇਨ ਗੱਲ ਤਾਂ ਇਹ ਆ ਕਿ ਵੀ ਟ੍ਰਾਂਜੈਕਸ਼ਨ ਵਾਲਾ ਜਿਹੜਾ ਆਪਣਾ ਸੂਣ ਵਾਲਾ ਪਸ਼ੂ ਹੁੰਦਾ, ਉਹਦੇ ਵਾਸਤੇ ਅਲੱਗ ਜਗ੍ਹਾ ਨਹੀਂ ਹੈਗੀ ਹੁਣ, ਕਿਉਂਕਿ ਘਰੇ ਆਪਣੇ ਮਿਸਤਰੀ ਲਾ ਰੱਖਿਆ ਹੈਗਾ। ਤੇ ਜੇ ਆਪਾਂ ਪਾਉਣੀ ਆ, ਇਹਨੂੰ ਐਂ ਸਿੱਟ ਕੇ ਜਾਵਾਂਗੇ ਤਾਂ ਜਿਹੜੀ ਇਹਦੇ ਨਾਲ ਬਹਿੜੀ ਖੜ੍ਹੀ ਹੈ, ਬਹਿੜੀ ਹੋਵੇ ਜਾਂ ਮੈਂਸ, ਕੋਈ ਵੀ ਪਸ਼ੂ ਆ, ਨਾਲ ਵਾਲਾ ਪਸ਼ੂ ਦਾ ਮੂੰਹ ਇਹਦੀ ਖੁਰਲੀ 'ਤੇ ਜਾਊਗਾ। ਉਹ ਇਹਦਾ ਅੱਗੋਂ ਆ ਦੇਖੋ, ਇਹ ਲਵੇ ਪਹੁੰਚ ਗਈ ਉਹਦੇ ਜਮਾਂ। ਜਦੋਂ ਮੂਹਰੇ ਸਿੱਟਤਾ ਉਹਨੇ ਖਾਣਾ ਹੀ ਖਾਣਾ ਗਾ ਸਾਰਾ।
ਵੀ ਉਹ ਜਦੋਂ ਉਹਨੂੰ ਟ੍ਰਾਂਜੈਕਸ਼ਨ ਵਾਲੀ ਫੀਡ ਨੋਰਮਲ ਪਸ਼ੂ ਖਾਊਗਾ, ਉਹ ਦੂਜੇ ਪਸ਼ੂ ਨੂੰ ਨੁਕਸਾਨ ਕਰੂਗੀ। ਅਤੇ ਮੈਂ ਸੋਚਿਆ ਮੈਂ ਚਲੋ ਕੋਈ ਗੱਲ ਨਹੀਂ, ਜਿਵੇਂ ਰੱਬ ਦਾ ਭਾਣਾ ਹੁੰਦਾ ਨਾ, ਮੰਨਣਾ ਹੀ ਪੈਂਦਾ ਹੁੰਦਾ ਕਹਿੰਦੇ। ਅਤੇ ਵੀ ਮੈਂ ਸੋਚਿਆ ਮੈਂ ਚੱਲ ਯਾਰ ਕੋਈ ਨਹੀਂ, ਮੈਂ ਕਿਹਾ ਇਹਦਾ ਤਾਂ ਵੀ ਜਿਹੜਾ ਇਹਨੇ ਦੁੱਧ ਦੇਣਾ ਉਹ ਤਾਂ ਵੀ ਜੇ ਰੱਬ ਨੇ ਚਾਹਿਆ ਉਨਾ ਕੁ ਇਹਨੇ ਦੇ ਹੀ ਦੇਣਾ। ਮੈਨੂੰ ਪੂਰੀ ਆਸ ਆ ਵੀ ਚਾਹੇ ਇਹਦੀ ਅਡਰ ਕੁਆਲਿਟੀ ਨਹੀਂ ਵੀ ਬਣੀ ਹੈਗੀ, ਪਰ ਫਿਰ ਵੀ ਇਹਨੂੰ ਟ੍ਰਾਂਜੈਕਸ਼ਨ ਦੀ ਲਾ ਲਓ ਮੈਂ ਦੋ ਬੋਰੀਆਂ ਪਾਉਣਾ ਹੁੰਦਾ, ਹਲੇ ਇਹਨੂੰ ਪੌਣੀ ਕੁ ਬੋਰੀ ਪਈ ਹੈਗੀ। ਚੱਕਰ ਕੀ ਹੈਗਾ ਵੀ ਮੈਂ ਕਿਹਾ ਚੱਲ ਉਹਦੇ ਚੱਕਰ 'ਚ ਕਿਤੇ ਵੀ ਜਿਹੜੇ ਪਸ਼ੂ ਚੰਗਾ ਦੁੱਧ ਦੇ ਰਹੇ ਨੇ, ਆਪਾਂ ਉਹਨਾਂ ਦਾ ਵੀ ਦੁੱਧ ਨਾ ਚੱਕ ਲਈਏ, ਕਿਉਂਕਿ ਟ੍ਰਾਂਜੈਕਸ਼ਨ ਦਾ ਹੋਰ ਸਿਸਟਮ ਹੁੰਦਾ, ਨੋਰਮਲ ਪਸ਼ੂ ਦੁੱਧ ਵਾਲੇ ਪਸ਼ੂ ਦਾ ਹੋਰ ਸਿਸਟਮ ਹੁੰਦਾ, ਸਾਰਾ ਚੀਜ਼ ਹੀ ਚੇਂਜ ਹੋ ਜਾਂਦੀ ਆ। ਵੀ ਇਹ ਚੀਜ਼ ਆ ਗਈ ਯਾਰ ਵੀ ਜਿੰਨੀ ਕੁ ਚੀਜ਼ ਰੱਬ ਨੇ ਦੇਣੀ ਹੁੰਦੀ ਹੈ ਨਾ, ਉਹ ਜਦੋਂ ਦੇਣਾ ਤੇ ਆਉਂਦਾ ਹੁੰਦਾ, ਉਹ ਸੁੱਤੇ ਪਏ ਨੂੰ ਵੀ ਦੇ ਦਿੰਦਾ ਹੁੰਦਾ, ਜਦੋਂ ਉਹਨੇ ਖੋਹਣੀ ਹੁੰਦੀ ਆ ਫਿਰ ਉਹ ਮੂੰਹ 'ਚੋਂ ਵੀ ਬੁਰਕੀ ਕਢਾ ਲੈਂਦਾ ਹੁੰਦਾ ਹੈਗਾ। ਇਹ ਚੀਜ਼ ਹੁੰਦੀ ਹੈਗੀ। ਅਤੇ ਬਾਕੀ ਸਾਰੇ ਪਸ਼ੂ ਆਪਣੇ ਲਗਭਗ ਆਪਾਂ ਕਹਿ ਲਈਏ, ਕਿਉਂਕਿ ਆਹ ਦੇਖੋ ਨਾ ਤਾਂ ਹੁਣ ਇੱਥੇ ਪੱਖੇ ਨੇ ਇਹਨਾਂ ਦੇ, ਫੋਗਰ ਨਾ ਫੋਗਰ ਨੇ, ਕੁਛ ਨਹੀਂ ਹੈਗਾ, ਬਸ ਵੀ ਤਾਂ ਊਂ ਚੱਲ ਵੀ ਮੌਸਮ ਠੀਕ ਆ ਹੁਣ ਖੜ੍ਹੇ ਨੇਗੇ, ਨਹੀਂ ਤਾਂ ਗਰਮੀ ਨਾਲ ਬੁਰਾ ਹਾਲ ਹੀ ਹੈਗੀ। ਅਤੇ ਵੀ ਗੱਲ ਇਹ ਹੈ ਕਿ ਵੀ ਆਪਣਾ ਸਾਰੇ ਪਸ਼ੂ ਵੀ ਅੱਧਾ ਅੱਧਾ ਪੌਣਾ ਪੌਣਾ ਲੀਟਰ ਦੁੱਧ ਟੁੱਟ ਗਏ, ਚਲੋ ਉਹ ਤਾਂ ਕਵਰ ਹੋ ਜਾਊਗਾ, ਉਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਜਿਵੇਂ ਇੱਕ ਹੁਣ ਚਿਚੜੀਆਂ ਦਾ ਉਹ ਚੱਲ ਰਿਹਾ, ਆਹ ਦੇਖੋ ਨਾ ਬੱਚੇ ਦੇਖੋ ਚਿਚੜੀਆਂ, ਮੈਂ ਪਹਿਲੀ ਵਾਰ ਮੇਰੇ ਪਸ਼ੂਆਂ ਦੇ ਇੰਨੀਆਂ ਜ਼ਿਆਦਾ ਚਿਚੜੀਆਂ ਲੱਗੀਆਂ ਨੇ, ਜਿਹੜੇ ਕਿ ਬਹੁਤ ਵੱਡੀ ਬਿਮਾਰੀ ਦਾ ਘਰ ਨੇਗੀਆਂ ਇਹ। ਇਹਨਾਂ ਦੇ ਅਸਲ ਨਾ ਚਿਚੜੀਆਂ ਵਾਲੇ ਮਸਲਾ ਇਹ ਥੋੜ੍ਹਾ ਜਿਹਾ ਜ਼ਿਆਦਾ ਗੰਭੀਰ ਹੈਗਾ, ਇਹਦੇ ਉੱਤੇ ਮੈਂ ਹੋਰ ਵੀਡੀਓ ਬਣਾ ਕੇ ਪਾਊਂਗਾ। ਵੀ ਇਹਨਾਂ ਦੇ ਉੱਤੇ ਐਂ ਲਾ ਲਓ ਵੀ ਹਰੇਕ ਦੂਜੇ ਤੀਜੇ ਦਿਨ ਦਵਾਈ ਛਿੜਕ ਦਿੰਦਾ। ਮੈਂ ਤੁਹਾਨੂੰ ਥੋੜ੍ਹਾ ਸ਼ੋਰਟ ਜਿਹੇ ਵਿੱਚ ਦੱਸ ਦੀ, ਇੱਕ ਚਿਚੜੀ ਇੱਕ ਦਿਨ ਦੇ ਵਿੱਚ 2000 ਬੱਚਾ ਪੈਦਾ ਕਰਦੀ ਹੈਗੀ। ਇੱਕ ਚਿਚੜੀ 2000 ਬੱਚਾ ਪੈਦਾ ਕਰਦੀ ਹੈ। ਕਿ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਈਆਂ ਨੇਗੀਆਂ, ਬਹੁਤ ਸਾਰੇ ਟੀਕੇ ਨੇ, ਬਹੁਤ ਸਾਰੀਆਂ ਦਵਾਈਆਂ ਨੇ, ਜਿਹੜੇ ਚਿਚੜਿਆਂ ਦਾ ਇਲਾਜ ਤਾਂ ਕਰਦੀਆਂ ਨੇ, ਚਿਚੜਾਂ ਦੇ ਆਂਡਿਆਂ ਦਾ ਇਲਾਜ ਨਹੀਂ ਕਰਦੇ। ਚਿਚੜਾਂ ਦੇ ਆਂਡੇ ਹਮੇਸ਼ਾ ਖੱਲਾਂ ਖੂੰਜਿਆਂ ਦੇ ਵਿੱਚ ਪਏ ਹੁੰਦੇ ਨੇਗੇ, ਜਿੱਥੇ ਚਾਨਣ ਘੱਟ ਹੁੰਦਾ ਉਹੋ ਜਿਹੀਆਂ ਥਾਵਾਂ 'ਤੇ ਪਏ ਹੁੰਦੇ ਨੇਗੇ। ਆਪਣੇ ਘਰਾਂ ਦੇ ਵਿੱਚ ਆਮ ਹੀ ਇਹੋ ਜਿਹੀਆਂ ਥਾਵਾਂ ਹੁੰਦੀਆਂ ਨੇ, ਜਿਹੜੇ ਖੁੱਲ੍ਹੇ ਫਾਰਮ ਨਹੀਂ ਹੁੰਦੇ ਹੈਗੇ। ਆਹ ਦੇਖੋ ਹੁਣ ਕੀ ਹੈਗਾ, ਟਾਈਮ ਨਾ ਲੱਗਣ ਕਰਕੇ, ਕੁਛ ਮਿਸਤਰੀ ਲੱਗਣ ਕਰਕੇ, ਆਹ ਦੇਖੋ ਸਾਰਾ ਵੀ ਮੈਨੂੰ ਲੱਗ ਰਿਹਾ ਵੀ ਇਹ ਚਿਚੜੀਆਂ ਨੇ ਹਲਕੀਆਂ ਹਲਕੀਆਂ, ਕਿਉਂਕਿ ਯਾਰ ਹੁਣ ਗੌਰ ਹੀ ਨਹੀਂ ਹੁੰਦੀ ਹੈਗੀ, ਜਿਹੜੀ ਮੇਨ ਗੱਲ ਹੈਗੀ। ਬਾਕੀ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਉਹ ਦੱਸਦਾ, ਮੈਂ ਉੱਧਰ ਆਪਣੇ ਘਰੇ ਪਿਆ ਹੈਗਾ ਸਾਰਾ ਸਮਾਨ। ਵੀ ਉਹ ਦੇਖੋ ਵੀ ਉਹਦਾ ਲੇਵਾ ਯਾਰ ਦੇਖਣ ਨੂੰ ਵੀ ਨਹੀਂ ਜੀਅ ਕਰਦਾ ਹੈਗਾ, ਪਰ ਐਂ ਹੁੰਦਾ ਵੀ ਯਾਰ ਜਿੰਨਾ ਕੁ ਚੱਲ ਦੇਣਾ ਗਾ ਪਰਮਾਤਮਾ ਨੇ ਲਿਖਿਆ ਹੋਇਆ ਨਾ, ਉਨਾ ਕੁ ਆਪਣੇ ਕਰਮਾਂ 'ਚ ਕੋਈ ਨਹੀਂ ਖੋਹ ਸਕਦਾ ਹੈਗਾ। ਜ਼ਿਆਦਾ ਆਪਾਂ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਲੈ ਨਹੀਂ ਸਕਦੇ ਹੈਗੇ। ਜਿੰਨਾ ਹੋ ਸਕਦਾ ਵੀ ਪਰਮਾਤਮਾ ਨੇ ਵੀ ਇਹਦੇ ਨਾਲੋਂ ਵੀ ਕੋਈ ਚੰਗਾ ਆਪਣੇ ਵਾਸਤੇ ਸੋਚਿਆ ਹੋਵੇ। ਮੈਂ ਗਿਲੇ ਸ਼ਿਕਵੇ ਬਹੁਤ ਘੱਟ ਕਰਦਾ ਰੱਬ ਨਾਲ, ਮੈਂ ਕਹਿਣਾ ਵੀ ਜਿੰਨਾ ਦਿੱਤਾ ਮਾਲਕ ਨੇ ਆਪਾਂ ਸੈਟਿਸਫਾਈ ਆ। ਆਹ ਦੇਖੋ ਹੁਣ ਇਹ ਮਾਵਾਂ ਧੀਆਂ ਖੜ੍ਹੀਆਂ ਨੇ ਦੋਨੇ, ਪਰਲੇ ਪਾਸੇ ਉਹਦੀ ਮਾਂ ਆ, ਉਰਲੇ ਪਾਸੇ ਉਹ ਧੀ ਆ ਉਹਦੀ। ਇਹ ਲਾ ਲਓ ਵੀ ਪਤਾ ਨਹੀਂ ਆਪਾਂ ਨੂੰ ਇਹ ਇਹਦੇ ਮਗਰ ਹੀ ਆਈ ਸੀਗੀ, ਪਤਾ ਨਹੀਂ ਕਿਹੜੇ ਸੀਮਨ ਦੀ ਹੈ ਕਿਹੜੇ ਦੀ ਨਾ, ਪਰ ਲਾ ਲਓ ਵੀ ਇਹਦੀ ਹਾਈਟ ਆਪਦੀ ਮਾਂ ਨਾਲੋਂ ਥੋੜ੍ਹੀ ਜਿਹੀ ਵੱਡੀ ਆ। ਅਤੇ ਉਹ ਲਾ ਲਓ ਉਹਦੀ ਉਹ ਗਾਂ ਦੀ ਆ ਪੋਤੀ ਖੜ੍ਹੀ ਆ ਅਤੇ ਇਹਦੀ ਧੀ ਹੈ ਇਹ।
ਦੇਖ ਸਕਦੇ ਹੋ। ਇਹਨੇ ਦੋ ਦੰਦ ਨੇ ਆਪਣੇ ਲਵੇ ਦਿੱਤਾ 9.5 ਲੀਟਰ ਦੁੱਧ, 9.5 10 ਕੁਛ ਐਵੇਂ ਜਿਹਾ, ਕਿਉਂਕਿ ਆਪਣੇ ਪਹਿਲਾਂ ਲਾ ਲਓ ਵੀ ਇੱਕ ਡੇਢ ਮਹੀਨਾ ਤਾਂ ਆਪਣੇ ਇਹਦਾ ਦੁੱਧ ਚੋਈ ਨਹੀਂ ਹੈਗਾ। ਜਦੋਂ ਇਹ ਚੁੰਘ ਕੇ ਹਟ ਜਾਂਦੀ ਸੀ, ਉਦੋਂ ਬਾਅਦ ਦੁੱਧ ਚੋਂਦੇ ਹੁੰਦੇ ਸੀ ਆਪਾਂ ਇਹਨਾਂ ਨੂੰ ਵੀ। ਹੁਣ ਐ ਲਾ ਲਓ ਵੀ ਕਾਫ ਸਟਾਰਟਰ ਤਾਂ ਇਹਨਾਂ ਦਾ ਟਾਈਮ ਲੰਘ ਗਿਆ, ਖਵਾ ਤੀ ਇਹਨਾਂ ਨੂੰ। ਵੇਟ ਇਹਨਾਂ ਦਾ ਸਭ ਤੋਂ ਸਾਰੀਆਂ ਦਾ ਕੁਆਂਟਲ ਕੁਆਂਟਲ ਤੋਂ ਉੱਪਰ ਹੈਗਾ। ਉਹ ਕੱਟੀ ਜਿਹੜੀ 1.5 ਕੁਆਂਟਲ ਦੀ ਆ, ਸਵਾ ਕੁ ਕੁਆਂਟਲ ਤੋਂ ਡੇਢ ਦੀ ਹੋਊ। ਆਹ ਪੂਰੇ ਡੇਢ ਦੀ ਆ ਵੱਛੀ, ਆਹ ਕੁਆਂਟਲ ਕੁ ਦੀ ਆ। ਵੀ ਇਹ ਲਾ ਲਓ ਵੀ ਹੁਣ ਇਹਨਾਂ ਨੂੰ ਕਾਫ ਗਰੋਵਰ ਦਾ ਟਾਈਮ ਆ ਰਿਹਾ ਹੈਗਾ ਇਹਨਾਂ ਦਾ। ਕਾਫ ਗਰੋਵਰ ਬਸ ਹੁਣ ਉਹ ਵੀ ਕੁਛ ਲਿਆਉਣ ਦੀ ਪ੍ਰੋਬਲਮ ਆ, ਕੁਛ ਐਂ ਆ ਵੀ ਜੇ ਲਿਆਂਦੀ ਫੇਰ ਨਹੀਂ ਇਹਨਾਂ ਨੇ ਸਹੀ ਖਾਣੀ ਹੈਗੀ, ਕਿਉਂਕਿ ਕੇਅਰ ਨਹੀਂ ਹੈਗੀ ਉਹ ਚੀਜ਼ ਦਾ ਵੀ। ਤਾਂ ਕਰਕੇ ਹੁਣ ਮੈਂ ਕਿਹਾ ਵੀ 10-15 ਦਿਨ ਇਹਨਾਂ ਨੂੰ ਜਿਵੇਂ ਠੀਕ ਆ ਵੀ ਰੱਬ ਆਸਰੇ ਹੀ ਨੇ ਹੁਣ ਤਾਂ 10-15 ਦਿਨ ਇਹ। ਬਸ ਹੁਣ ਵੈਸੇ 15-20 ਦਿਨ ਤਾਂ ਹੋ ਹੀ ਗਏ, ਬਸ ਆਹ ਗਾਹਾਂ ਵਾਲੇ 5-7 ਤੱਕ ਦਿਨਾਂ ਦੀ ਗੱਲ ਹੋਰ ਹੈਗੀ, ਉਦੋਂ ਬਾਅਦ ਇਹਨਾਂ ਦਾ ਸਾਰਾ ਸਿਸਟਮ ਦੁਬਾਰੇ ਸਹੀ ਹੋ ਜਾਊਗਾ। ਅਤੇ ਆਹ ਆਪਾਂ ਨੇ ਮੱਝ ਲਿਆਂਦੀ ਸੀਗੀ, ਇਹਨੇ ਦਿੱਤਾ ਆਪਣੇ ਲਵੇ 14, 14.5, 15 ਤੱਕ ਵੀ ਬਾਗੀ ਸੀਗੀ। ਵੀ ਬੱਚਾ ਚੰਗਾ ਕੇ ਆਪਾਂ ਨੂੰ ਦੇਈ ਗਈ ਆ ਇਹ 13 ਲੀਟਰ। ਵੀ ਦੋ ਮੂਹਰਲੇ ਦੋ ਥਣ ਤਾਂ ਕਦੇ ਚੋਈ ਨਹੀਂ ਹੈਗੇ, ਅਤੇ ਮਗਰਲੇ ਦੋ ਥਣਾਂ 'ਚੋਂ ਇਹ 12 ਲੀਟਰ ਦੁੱਧ ਆਪਣੇ ਲਈ 12, 12.5 ਲੀਟਰ ਦੁੱਧ ਦਿੰਦੀ ਰਹੀ ਹੈਗੀ ਪਿਛਲੇ ਦੋ 'ਚੋਂ। ਮੂਹਰਲੇ ਦੋ ਆਪਾਂ ਨੇ ਕਦੇ ਨਹੀਂ ਚੋਏ ਹੈਗੇ, ਆਪਣਾ 4 ਮਹੀਨੇ ਤੋਂ ਦੁੱਧ ਚੋਇਆ ਨਹੀਂ ਗਾ ਮੂਹਰਲੇ ਦੋ ਦਾ। ਅਤੇ ਉਹ ਤੋਂ ਬਾਅਦ ਚਲੋ ਹੁਣ ਇਹ ਗੱਭਣ ਆ ਗਈ, ਉਹ ਇਹਦੀ ਮਗਰ ਕੱਟੀ ਹੈਗੀ, ਉਹਦਾ ਵੀ ਨਹੀਂ ਆਪਾਂ ਨੂੰ ਪਤਾ ਹੈਗਾ ਕੀ ਰਿਕਾਰਡ ਹੈਗਾ। ਅਤੇ ਆਹ ਗਾਂ ਆ ਗਈ, ਇਹ ਖੀਰੀ ਸੂਈ ਆਪਣੇ ਲਵੇ, ਇਹ ਵੀ ਘਰੇ ਪਾਲੀ ਹੋਈ ਹੈ ਅਤੇ ਉਹ ਵੱਛੀ ਉਹ ਵੀ ਘਰੇ ਪਾਲੀ ਹੋਈ ਹੈ। ਇਹ ਖੀਰੀ ਸੂਪੀ ਤੀ ਆਪਣੇ ਲਵੇ, ਅਤੇ ਜਿਹੜੀ ਉਹ ਆ ਗਈ ਪਿਛਲੀ, ਉਹ ਦੋ ਦੰਦ ਸੂਪੀ ਤੀ, ਕਿਉਂਕਿ ਉਦੋਂ ਥੋੜ੍ਹੀ ਜਿਹੀ ਕੇਅਰ ਘੱਟ ਸੀਗੀ। ਅਤੇ ਉਹ ਤੋਂ ਬਾਅਦ ਇਹਨਾਂ ਨੂੰ ਖੁਰਾਕ ਫਿਰ ਇਕੱਠੀ ਸ਼ੁਰੂ ਹੋ ਗਈ, ਫਿਰ ਇਹ ਇਕੱਠੀ ਇੱਕੋ ਟਾਈਮ ਦੀ ਗੱਭਣ ਹੋਈਆਂ ਦੁਬਾਰੇ, ਅਤੇ ਮਹੀਨੇ ਮਹੀਨੇ ਦੇ ਫਰਕ ਨਾਲ ਸੂਪੀਆਂ ਸੀਗੀਆਂ। ਹੀਟ ਇੱਕੋ ਦਿਨ ਕੱਢੀ ਆ ਦੋਨਾਂ ਨੇ, ਇੱਕ ਇੱਕ ਦਿਨ ਦੇ ਫਰਕ ਨਾਲ, ਜਿਵੇਂ ਇੱਕ ਦੇ ਇੱਕ ਦਿਨ ਪਹਿਲਾਂ ਵੀ ਹੀਟ ਕੱਢ ਲਈ, ਦੂਜੀ ਨੇ ਦੂਜੇ ਦਿਨ ਕੱਢ ਲਈ। ਅਤੇ ਫਿਰ ਮੈਂ ਇੱਕ ਦੀ ਹੀਟ ਮਿਸ ਕਰਤੀ ਸੀ ਮਾਂ ਯਾਰ ਵੀ ਸਾਂਭਣ ਵੇਲੇ, ਫਿਰ ਸੂਣ ਵੇਲੇ ਸਾਂਭਣ ਸੰਭਾਈ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੁੰਦਾ, ਅਤੇ ਤਾਂ ਕਰਕੇ ਉਹਨੂੰ ਮੈਂ ਮਹੀਨਾ ਲੇਟ ਕ੍ਰੋਸ ਕਰਵਾਤਾ ਸੀਗਾ। ਅਤੇ ਹੁਣ ਵੀ ਇਹਨਾਂ ਨੇ ਸੂ ਕੇ ਇਹਨੇ 14 ਲੀਟਰ ਦੁੱਧ ਦੇ ਤਾ, ਉਹਨੇ 9, 9.5 ਦੇ ਤਾ ਆਪਣੇ ਵੀ। ਠੀਕ ਆ ਯਾਰ, ਵਧੀਆ ਹੈਗਾ। ਚੱਲ ਵੀ ਸਾਹੀਵਾਲ ਦੇ ਅਕੋਰਡਿੰਗ ਵਧੀਆ ਵੀ ਇਹਦਾ ਵੀ ਠੀਕ ਆ, ਕਿਉਂਕਿ ਇਹਦਾ ਰਿਕਾਰਡ ਕੋਈ ਨਹੀਂ ਹੈਗਾ, ਇਹ ਪਿੰਡਾਂ ਵਾਲੇ ਢੱਠਿਆਂ ਦੀ ਉਹ ਹੈਗੀ। ਅਤੇ ਮਾਂ ਇਹਦੀ ਵਧੀਆ ਸੀ, ਮਾਂ 20 ਲੀਟਰ ਵਾਲੀ ਸੀ ਇਹਦੀ। ਉਹਨੇ ਚਾਰ ਦੰਦ ਨੇ 20 ਲੀਟਰ ਦੁੱਧ ਦਿੱਤਾ ਸੀ ਆਪਣੇ ਲਵੇ ਅਤੇ ਨੋਰਮਲ ਸੇਵਾ 'ਤੇ। ਇਹਨੇ ਵੀ ਨੋਰਮਲ ਦੇ ਆਪਣੇ ਲਵੇ 14 ਦਿੱਤਾ ਗਾ। ਅਤੇ ਗਾਹਾਂ ਹੁਣ ਇਹਦੇ ਸੈਕਸਡ ਤੋਂ ਗੱਭਣ ਆ, ਪਹਿਲਾਂ ਇਹਨੇ ਸਨੋਮੈਨ ਦੀ ਵੱਛੀ ਦਿੱਤੀ ਹੈਗੀ ਆਪਣੇ ਕੋਲ। ਅਤੇ ਬਸ ਇਹੀ ਸਿਸਟਮ ਹੈਗਾ। ਅਤੇ ਬਾਕੀ ਆਪਾਂ ਨਵੇਂ ਕੰਸੈਪਟਾਂ 'ਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਹੁਣ ਬਈ ਇਹ ਕਾਫੀ ਚੀਜ਼ਾਂ ਸੋਚੀਆਂ ਹੋਈਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜਾਣਕਾਰੀ ਵਾਲੀਆਂ ਚੀਜ਼ਾਂ ਨੇਗੀਆਂ ਵੀ ਜਿਹੜੀ ਸਹੀ ਹਕੀਕਤ ਆਪਾਂ ਗਰਾਊਂਡ ਲੈਵਲ ਤੋਂ ਗੱਲਬਾਤ ਕਰਨੀ, ਕਿਉਂਕਿ ਆਪਾਂ ਆਮ ਬਈ ਆਮ ਜ਼ਿਮੀਂਦਾਰਾਂ ਦੀ ਜਵਾਕ ਆਂਗੇ, ਆਮ ਪਸ਼ੂ ਰੱਖਣ ਵਾਲੇ, ਆਮ ਤੋਂ ਚੰਗੇ ਬਣਨਾ ਆਪਾਂ ਨੇ। ਅਤੇ ਤਾਂ ਕਰਕੇ ਜਿੰਨੀ ਆਪਾਂ ਨੂੰ ਜਾਣਕਾਰੀ ਹੈਗੀ ਹੈ, ਮੈਂ ਕਾਫੀ ਚੀਜ਼ਾਂ 'ਤੇ ਜਿਹੜੀ ਮੇਰੀ ਆਪਾਂ ਕਹਿ ਲਈਏ ਪੜ੍ਹਾਈ ਕਹਿ ਲਈਏ ਜਾਂ ਰਿਸਰਚ ਚੱਲ ਰਹੀ ਹੈਗੀ, ਜਿਹੜੀਆਂ ਜਲਦੀ ਬਸ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।